ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਨੂੰ ਰਾਤ ਮੇਰੇ ਸੱਜਣ ਦਾ ਫੋਨ ਆਇਆ, ਕਹਿੰਦਾ ਮੈਨੂੰ ਮੇਰੇ ਨਾਲ ਦੇ ਬੰਦੇ ਦਾ ਹੀ। ਕਹਿੰਦਾ ਮੈਨੂੰ ਫੋਨ ਕਰਦਾ, ਕਹਿੰਦਾ ਵੀ ਮੇਰੀ ਸੀਪੀ ਸਾਹਿਬ ਨਾਲ ਗੱਲ ਹੋ ਗਈ, ਕਿਸੇ ਨੇ ਮੇਰੀ ਫੇਕ ਆਈਡੀ ਬਣਾ ਕੇ, ਕਿਸੇ ਨੇ ਮੇਰੀ ਫੇਕ ਆਈਡੀ ਬਣਾ ਕੇ ਉਹ ਤੋਂ ਕਮੈਂਟ ਕੀਤਾ। ਇੱਕ ਸੱਜਣ ਕੋਈ ਸਾਡੇ ਮਹਿਕਮੇ ਦਾ ਕਹਿੰਦਾ ਕਾਨੂੰਨ ਹੱਥ ਦਾ ਲੈ। ਪੁੱਤ, ਜਦੋਂ ਕੋਈ ਧੀ ਦੀ ਚੁੰਨੀ ਨੂੰ ਹੱਥ ਪਾ ਲੇ ਨਾ, ਫਿਰ ਉਹ ਬਾਪ ਵਾਸਤੇ ਕੋਈ ਕਾਨੂੰਨ ਕੋਈ ਰਹਿ ਨਹੀਂ ਜਾਂਦਾ। ਜਦੋਂ ਕਿ ਧੀ ਦੀ ਚੁੰਨੀ ਨੂੰ ਕੋਈ ਕਤੀੜ ਹੱਥ ਪਾ ਲਵੇ ਨਾ, ਫਿਰ ਉਸ ਬਾਪ ਵਾਸਤੇ ਕੋਈ ਕਾਨੂੰਨ ਮਾਇਨੇ ਰੱਖਦਾ ਨਹੀਂ ਆ ਵੀ ਕੀ ਕਾਨੂੰਨ ਆ। ਇਸ ਕਤੀੜ ਨੇ ਜੋ ਭੌਂਕਿਆ ਤੁਸੀਂ ਪੜ੍ਹ ਹੀ ਲਿਆ ਹੋਣਾ। ਬੜੇ ਸੱਜਣਾਂ ਦੇ ਫੋਨ ਆਏ, ਕਹਿੰਦੇ ਅਸੀਂ ਨਾਲ ਚੱਲਾਂਗੇ, ਨਾਲ ਚੱਲਾਂਗੇ। ਦੋਸਤੋ, ਮੈਂ ਕਿਸੇ ਨੂੰ ਫਸਾਉਣਾ ਨਹੀਂ ਚਾਹੁੰਦਾ ਕਿ ਤੁਸੀਂ ਮੇਰੀ ਖਾਤਰ ਐਵੇਂ ਕਿਸੇ ਨਾਲ ਫਸ ਜਾਓ ਜਾ ਕੇ, ਤੁਹਾਡੇ ਤੇ ਕੋਈ ਨਜਾਇਜ਼ ਕਾਰਵਾਈ ਹੋ ਜੇ। ਪਰ ਮੈਂ ਉਹ ਕਤੀੜ ਨੂੰ ਕਹਿਣਾ, ਸੁਣ ਲਾ ਫੇਰ ਇੱਕ ਵਾਰੀ, ਓਨਾ ਕੁ ਬੋਲਿਆ ਕਰ ਜਿੰਨਾ ਕੁ ਤੇਰੀ ਲੱਤਾਂ ਭਾਰ ਝੱਲਦੀਆਂ ਹੋਣ। ਕਮਰੇ ਬਹਿ ਕੇ ਸਾਰੇ ਬੋਲ ਲੈਂਦੇ ਆ। ਕਦੀ ਕਿਸੇ ਨੂੰ ਗਾਲ ਕੱਢ ਦਿੱਤੀ, ਕਦੀ ਕਿਸੇ ਨੂੰ ਗਾਲ ਕੱਢ ਦਿੱਤੀ। ਤੇਰਾ ਧੰਦਾ ਹੀ ਇਹ ਆ। ਪਤਾ ਤੂੰ ਸਰਕਾਰਾਂ ਪਾਲਤੂ, ਤੇ ਗਲ 'ਚ ਪਟਾ ਪਾਇਆ, ਬੁਰਕੀ ਪਾਉਂਦੇ, ਜਿੰਨੇ ਕੁ ਬੁਰਕੀ ਪਾ ਕੇ ਬੋਲੂਗਾ ਨਾ, ਓਨਾ ਕੁ ਬੋਲਦਾ ਤੂੰ, ਉਦੋਂ ਹੀ ਬੋਲਦਾ। ਤੇਰੇ ਕਾਰਵਾਈ ਕੋਈ ਨਹੀਂ ਕਰਾਉਣੀ ਮੈਂ, ਮੈਨੂੰ ਪਤਾ ਕਾਰਵਾਈ ਕਰਨੀ ਕਿਸੇ ਨੇ ਨਹੀਂ ਗੀ। ਅੱਗੇ ਕਿਹਨੇ ਕੀਤੀ ਹੈ? ਅੱਗੇ ਗਏ ਸੀ ਇਕੱਠੇ ਹੋ ਕੇ, ਕੀ ਕੀਤਾ ਪ੍ਰਸ਼ਾਸਨ ਨੇ? ਕੁਛ ਨਹੀਂ ਕੀਤਾ। ਤੈਨੂੰ ਵੀ ਇਹ ਗੱਲ ਦਾ ਪਤਾ ਤੇ ਸਾਰੀ ਦੁਨੀਆ ਨੂੰ ਪਤਾ ਵੀ ਪ੍ਰਸ਼ਾਸਨ ਨੇ ਤੇਰੇ ਤੇ ਕੁਛ ਨਹੀਂ ਕਰਨਾ ਤੇ ਕਾਰਵਾਈ ਮੈਂ ਪ੍ਰਸ਼ਾਸਨ ਤੋਂ ਕੋਈ ਨਹੀਂ ਕਰਵਾਉਣੀ। ਕਿਹੋ ਜਿਹੇ ਲੋਕ ਆ ਯਾਰ, ਸਮਝ ਨਹੀਂ ਲੋਕਾਂ ਦੀ ਉਹਦੀ। ਮੈਂ ਤੇਰੀ ਧੀ, ਤੇਰੀ ਭੈਣ ਬਾਰੇ ਤੇ ਪਰਿਵਾਰ ਬਾਰੇ ਮਾੜਾ ਨਹੀਂ ਬੋਲਣਾ। ਇਹ ਮੇਰੀ ਸੋਚ ਨਹੀਂ ਹੈਗੀ, ਤੇਰੇ ਵਾਲੀ ਗੰਦੀ ਸੋਚ ਨਹੀਂ ਹੈਗੀ ਮੇਰੀ। ਜਿਹੜੀ ਤੇਰੀ ਧੀ ਉਹੋ ਜਿਹੀ ਮੇਰੀ ਧੀ ਆ, ਜਿਹੜੀ ਤੇਰੀ ਭੈਣ ਉਹੋ ਜਿਹੀ ਮੇਰੀ ਭੈਣ ਆ। ਪਰ ਲਾਹਨਤੀ ਆ ਤੇਰੇ, ਲੱਖ ਲਾਹਨਤੀ, ਲੱਖ ਲਾਹਨਤੀ ਤੇਰੇ ਤੇ, ਲੱਖ ਨਹੀਂ ਕਰੋੜਾਂ ਲਾਹਨਤਾਂ ਤੇਰੇ ਤੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਨੂੰ ਰਾਤ ਮੇਰੇ ਸੱਜਣ ਦਾ ਫੋਨ ਆਇਆ, ਕਹਿੰਦਾ ਮੈਨੂੰ ਮੇਰੇ ਨਾਲ ਦੇ ਬੰਦੇ ਦਾ ਹੀ। ਕਹਿੰਦਾ ਮੈਨੂੰ ਫੋਨ ਕਰਦਾ, ਕਹਿੰਦਾ ਵੀ ਮੇਰੀ ਸੀਪੀ ਸਾਹਿਬ ਨਾਲ ਗੱਲ ਹੋ ਗਈ, ਕਿਸੇ ਨੇ ਮੇਰੀ ਫੇਕ ਆਈਡੀ ਬਣਾ ਕੇ, ਕਿਸੇ ਨੇ ਮੇਰੀ ਫੇਕ ਆਈਡੀ ਬਣਾ ਕੇ ਉਹ ਤੋਂ ਕਮੈਂਟ ਕੀਤਾ। ਇੱਕ ਸੱਜਣ ਕੋਈ ਸਾਡੇ ਮਹਿਕਮੇ ਦਾ ਕਹਿੰਦਾ ਕਾਨੂੰਨ ਹੱਥ ਦਾ ਲੈ। ਪੁੱਤ, ਜਦੋਂ ਕੋਈ ਧੀ ਦੀ ਚੁੰਨੀ ਨੂੰ ਹੱਥ ਪਾ ਲੇ ਨਾ, ਫਿਰ ਉਹ ਬਾਪ ਵਾਸਤੇ ਕੋਈ ਕਾਨੂੰਨ ਕੋਈ ਰਹਿ ਨਹੀਂ ਜਾਂਦਾ। ਜਦੋਂ ਕਿ ਧੀ ਦੀ ਚੁੰਨੀ ਨੂੰ ਕੋਈ ਕਤੀੜ ਹੱਥ ਪਾ ਲਵੇ ਨਾ, ਫਿਰ ਉਸ ਬਾਪ ਵਾਸਤੇ ਕੋਈ ਕਾਨੂੰਨ ਮਾਇਨੇ ਰੱਖਦਾ ਨਹੀਂ ਆ ਵੀ ਕੀ ਕਾਨੂੰਨ ਆ। ਇਸ ਕਤੀੜ ਨੇ ਜੋ ਭੌਂਕਿਆ ਤੁਸੀਂ ਪੜ੍ਹ ਹੀ ਲਿਆ ਹੋਣਾ।
ਬੜੇ ਸੱਜਣਾਂ ਦੇ ਫੋਨ ਆਏ, ਕਹਿੰਦੇ ਕਿ ਨਾਲ ਚੱਲਾਂਗੇ, ਨਾਲ ਚੱਲਾਂਗੇ। ਦੋਸਤੋ, ਮੈਂ ਕਿਸੇ ਨੂੰ ਫਸਾਉਣਾ ਨਹੀਂ ਚਾਹੁੰਦਾ ਕਿ ਤੁਸੀਂ ਮੇਰੀ ਖਾਤਰ ਐਵੇਂ ਕਿਸੇ ਨਾਲ ਫਸ ਜਾਓ ਜਾ ਕੇ, ਤੁਹਾਡੇ ਤੇ ਕੋਈ ਨਜਾਇਜ਼ ਕਾਰਵਾਈ ਹੋ ਜੇ। ਪਰ ਮੈਂ ਉਹ ਕਤੀੜ ਨੂੰ ਕਹਿਣਾ, ਸੁਣ ਲਾ ਫੇਰ ਇੱਕ ਵਾਰੀ, ਓਨਾ ਕੁ ਬੋਲਿਆ ਕਰ ਜਿੰਨਾ ਕੁ ਤੇਰੀ ਲੱਤਾਂ ਭਾਰ ਝੱਲਦੀਆਂ ਹੋਣ। ਕਮਰੇ ਬਹਿ ਕੇ ਸਾਰੇ ਬੋਲ ਲੈਂਦੇ ਆ। ਕਦੀ ਕਿਸੇ ਨੂੰ ਗਾਲ ਕੱਢ ਦਿੱਤੀ, ਕਦੀ ਕਿਸੇ ਨੂੰ ਗਾਲ ਕੱਢ ਦਿੱਤੀ। ਤੇਰਾ ਧੰਦਾ ਹੀ ਇਹ ਆ। ਪਤਾ ਤੂੰ ਸਰਕਾਰਾਂ ਪਾਲਤੂ, ਤੇ ਗਲ 'ਚ ਪਟਾ ਪਾਇਆ, ਬੁਰਕੀ ਪਾਉਂਦੇ, ਜਿੰਨੇ ਕੁ ਬੁਰਕੀ ਪਾ ਕੇ ਬੋਲੂਗਾ ਨਾ, ਓਨਾ ਕੁ ਬੋਲਦਾ ਤੂੰ, ਉਦੋਂ ਹੀ ਬੋਲਦਾ। ਤੇਰੇ ਤੇ ਕਾਰਵਾਈ ਕੋਈ ਨਹੀਂ ਕਰਾਉਣੀ ਮੈਂ, ਮੈਨੂੰ ਪਤਾ ਕਾਰਵਾਈ ਕਰਨੀ ਕਿਸੇ ਨੇ ਨਹੀਂ ਗੀ। ਅੱਗੇ ਕਿਹਨੇ ਕੀਤੀ ਹੈ? ਅੱਗੇ ਗਏ ਸੀ ਇਕੱਠੇ ਹੋ ਕੇ, ਕੀ ਕੀਤਾ ਪ੍ਰਸ਼ਾਸਨ ਨੇ? ਕੁਛ ਨਹੀਂ ਕੀਤਾ। ਤੈਨੂੰ ਵੀ ਇਹ ਗੱਲ ਦਾ ਪਤਾ ਤੇ ਸਾਰੀ ਦੁਨੀਆ ਨੂੰ ਪਤਾ ਵੀ ਪ੍ਰਸ਼ਾਸਨ ਨੇ ਤੇਰੇ ਤੇ ਕੁਛ ਨਹੀਂ ਕਰਨਾ ਤੇ ਕਾਰਵਾਈ ਮੈਂ ਪ੍ਰਸ਼ਾਸਨ ਤੋਂ ਕੋਈ ਨਹੀਂ ਕਰਵਾਉਣੀ। ਕਿਹੋ ਜਿਹੇ ਲੋਕ ਆ ਯਾਰ, ਸਮਝ ਨਹੀਂ ਲੋਕਾਂ ਦੀ ਉਹਦੀ। ਮੈਂ ਤੇਰੀ ਧੀ, ਤੇਰੀ ਭੈਣ ਬਾਰੇ ਤੇ ਪਰਿਵਾਰ ਬਾਰੇ ਮਾੜਾ ਨਹੀਂ ਬੋਲਣਾ। ਇਹ ਮੇਰੀ ਸੋਚ ਨਹੀਂ ਹੈਗੀ, ਤੇਰੇ ਵਾਲੀ ਗੰਦੀ ਸੋਚ ਨਹੀਂ ਹੈਗੀ ਮੇਰੀ। ਜਿਹੜੀ ਤੇਰੀ ਧੀ ਉਹੋ ਜਿਹੀ ਮੇਰੀ ਧੀ ਆ, ਜਿਹੜੀ ਤੇਰੀ ਭੈਣ ਉਹੋ ਜਿਹੀ ਮੇਰੀ ਭੈਣ ਆ। ਪਰ ਲਾਹਨਤੀ ਆ ਤੇਰੇ, ਲੱਖ ਲਾਹਨਤੀ, ਲੱਖ ਲਾਹਨਤੀ ਤੇਰੇ ਤੇ, ਲੱਖ ਨਹੀਂ ਕਰੋੜਾਂ ਲਾਹਨਤਾਂ ਤੇਰੇ ਤੇ।